ਸਾਨੂੰ ਤੁਸੀਂ, ਮੈਨੂੰ ਇੱਕ ਵਾਰੀ ਪੰਕਜ ਜੀ ਕਿਸੇ ਨੇ ਪੁੱਛਿਆ ਸੀ ਕਿ ਯਾਰ ਪੰਜਾਬ ਨੂੰ ਪ੍ਰੋਬਲਮ ਕੀ ਹੈ? ਸਪੈਸ਼ਲੀ ਬੀਜੇਪੀ ਦੇ ਕੰਸਰਨ ਨੂੰ ਪੁੱਛਿਆ ਸੀ ਕਿ ਅਸੀਂ ਤਾਂ ਕੁਝ ਮਾੜਾ ਵੀ ਨਹੀਂ ਕੀਤਾ, ਉਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ। ਦੇ ਵਾਂਟ ਕਿ ਜਿੰਨੇ ਵੀ ਸਟੇਕ ਹੋਲਡਰ ਨੇ ਉਹਨਾਂ ਨਾਲ ਗੱਲ ਕਰਕੇ ਇਹਨੂੰ ਨਜਿੱਠਿਆ ਜਾਵੇ। ਮੈਂ ਕਿਹਾ ਤੁਸੀਂ ਕੀਤਾ ਕੁਝ ਨਹੀਂ ਹੁਣ ਤੱਕ, ਪਰ ਸਾਨੂੰ ਡਰ ਹੈ ਕਿ ਤੁਸੀਂ ਕਰੋਗੇ, ਕਿਉਂਕਿ ਤੁਹਾਡੀਆਂ ਤਰੀਕਾ ਕਾਰ ਉਹ ਨੇ ਜਿਹੜੇ ਉਦੋਂ ਬੀਬੀ ਇੰਦਰਾ ਦੇ ਸੀਗੇ, ਤੁਸੀਂ ਉਹੀ ਕੁਝ ਕਰ ਰਹੇ ਹੋ। ਫਿਰ ਆਂਦੇ ਕੀ ਕਰੀਏ ਅਸੀਂ? ਮੈਂ ਕਿਹਾ ਸਿੰਬੋਲਿਕ ਪੋਲਿਟਿਕਸ ਨਾ ਕਰੋ।
ਇਹ ਤੁਸੀਂ ਬੀਜੇਪੀ ਦੇ ਲੀਡਰ ਨਾਲ ਤੁਹਾਡੀ ਗੱਲ ਚੱਲ ਰਹੀ ਸੀ?
ਲੀਡਰ ਨਹੀਂ, ਉਹਨਾਂ ਦਾ ਇੱਕ ਅਫੀਸ਼ੀਅਲ ਸੀਗਾ ਜਿਹੜਾ ਨੈਕਸਟ ਟੂ ਪ੍ਰਾਈਮ ਮਿਨਿਸਟਰ ਵਾਲੀ ਗੱਲ ਕਹੀ ਜਾਂਦੀ ਸੀ, ਜਦੋਂ ਕਿਸਾਨ ਅੰਦੋਲਨ ਨੂੰ ਹੱਲ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਪਹਿਲਾਂ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਸਮਝਾਓ, ਮੈਂ ਕਿਹਾ ਪਲੀਜ਼ ਸਮਝਾਓ ਨਾ ਸਾਨੂੰ, ਸਮਝੋ। ਜੋ ਚੀਜ਼ਾਂ ਉਦੋਂ ਮੈਂ ਕਹੀਆਂ ਸੀ ਕਿ ਇਹ ਕਰਨੀਆਂ ਪੈਣਗੀਆਂ, ਉਹਨਾਂ ਨੇ ਕੀਤੀਆਂ ਬਾਅਦ ਚ। ਮੈਂ ਉਹਨਾਂ ਨੂੰ ਇਹ ਗੱਲ ਕਰ ਰਹੀ ਸੀ, ਮੈਂ ਕਿ ਤੁਸੀਂ ਇੱਕ ਕੰਮ ਕਰੋ, ਜੇ ਤੁਸੀਂ ਜੈਨੂਅਨ ਚਾਹੁੰਦੇ ਨਾ ਕਿ ਪੰਜਾਬ ਦਾ ਹੱਲ ਹੈ, ਇੱਕ ਤਾਂ ਤੁਸੀਂ ਸਿੰਬੋਲਿਕ ਪੋਲਿਟਿਕਸ ਨਾ ਕਰੋ। ਮੈਨੂੰ ਉਹਦਾ ਜੀ ਥੋੜਾ ਕਲੀਅਰ ਕਰੋਗੇ? ਮੈਂ ਕਿਹਾ ਦਸਤਾਰ ਸਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਦੇ ਹੋ, ਸਾਨੂੰ ਚੰਗਾ ਲੱਗੂਗਾ, ਪਰ ਸਿਰਫ ਇਹਦੇ ਨਾਲ ਹੀ ਅਸੀਂ ਤੁਹਾਡੇ ਵੱਲ ਉਲਾਰ ਹੋ ਜਾਵਾਂਗੇ, ਇਹ ਗਲਤੀ ਨਾ ਕਰਿਓ ਜੀ। ਸਾਡੇ ਰੀਅਲ ਇਸ਼ੂ ਐਡਰੈਸ ਕਰੋ। ਆਂਦੀ ਕਿਵੇਂ? ਮੈਂ ਕਿਹਾ ਜਿਵੇਂ ਕਿ ਪਾਣੀ, ਸਾਡੀ ਹੱਦਬੰਦੀ ਜੋ ਹੁਣ ਇਹਨਾਂ ਨੇ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਹੋਰ ਬੜੇ ਮਸਲੇ ਨੇ, ਸਰਹੱਦੀ ਮਸਲੇ ਨੇ, ਸੂਬਿਆਂ ਨਾਲ ਵੀ ਤੇ ਉਧਰ ਨਾਲ ਵੀ, ਉਹਨਾਂ ਨੂੰ ਹੱਲ ਕਰੋ, ਉਹਨਾਂ ਨੂੰ ਐਡਰੈਸ ਕਰੋ ਔਰ ਸਾਨੂੰ ਏਜੰਸੀਆਂ ਰਾਹੀਂ ਕਾਬੂ ਨਾ ਕਰੋ, ਸਾਨੂੰ ਪੋਲੀਟੀਕਲੀ ਨੇੜੇ ਕਰੋ ਆਪਦੇ। ਇੱਕ ਕਦਮ ਚੱਲੋ, ਅਸੀਂ ਦੋ ਚੱਲਾਂਗੇ, ਪਰ do it, ਗੱਲਾਂ ਨਾ ਕਰੋ। ਪਰ ਅਫਸੋਸ ਨਾਲ ਪੰਕਜ ਜੀ, ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਥਾਂ ਤੇ ਵੀ ਉਹਨਾਂ ਨੇ ਸਾਡੇ ਰੀਅਲ ਇਸ਼ੂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਬਲਕਿ ਐਗਜ਼ੈਜਰੇਟ ਕੀਤਾ ਹੈ।
ਤੁਹਾਨੂੰ BJP BJP ਨੇ ਉਦੋਂ ਆਫਰ ਕੀਤੀ ਸੀ?
ਜਿਵੇਂ ਕਿ ਆ ਚੰਡੀਗੜ੍ਹ ਵਾਲਾ। ਨਹੀਂ, ਆਫਰ ਨਹੀਂ ਕੀਤੀ ਸੀ, ਉਹ ਗੱਲਾਂ ਕਰ ਰਹੀ ਸੀ, ਇੱਕ ਨਾਰਮਲ ਮੀਟਿੰਗ 'ਚ ਬਹਿ ਕੇ ਪੁੱਛ ਰਹੀ ਸੀ।
ਕਿਉਂਕਿ ਬੀਜੇਪੀ ਨਬਜ਼ ਵੀ ਸਮਝਦੀ ਨਾ, ਪਤਾ ਨਹੀਂ ਲੱਗਦਾ ਕਦੋਂ ਚਲੇ ਜੇ।
ਡੈਫੀਨਿਟਲੀ। ਮੈਂ
ਤੁਹਾਨੂੰ ਗੱਲਾਂ ਗੱਲਾਂ 'ਚ ਕਿਹਾ ਸੀ ਕਿ ਆਜੋ ਇੱਧਰਲੇ ਪਾਸੇ?
ਨਹੀਂ ਨਹੀਂ, ਉਹ ਤਾਂ ਉਹਨਾਂ ਨੂੰ ਪਤਾ ਸੀ ਅਸੀਂ ਇਹੋ ਜਿਹੇ ਬੰਦੇ ਨਹੀਂ। ਮੈਂ ਤਾਂ ਵੈਸੇ ਵੀ ਪੋਲਿਟਿਕਸ 'ਚ ਨਹੀਂ ਸੀ ਉਦੋਂ ਵੀ ਤੇ ਹੁਣ ਵੀ ਨਹੀਂਗਾ।